ਅਜੋਕੀ ਤੇਜ਼ ਰਫ਼ਤਾਰ ਜ਼ਿੰਦਗੀ ਵਿੱਚ ਮਨੁੱਖ ਦਾ ਸਕੂਨ ਕਿਤੇ ਗਵਾਚ ਕੇ ਰਹਿ ਗਿਆ। ਮਨੁੱਖ ਨੂੰ ਲੋੜ ਹੈ ਇੱਕ ਅਜਿਹੇ ਸਰੋਤ ਦੀ ਜੋ ਉਸ ਨੂੰ ਆਪਣੇ ਆਪ ਦੇ ਰੂਬਰੂ ਕਰਾਵੇ। ਜੀ ਹਾਂ, Gurbani ਤੋਂ ਇਲਾਵਾ ਅਜਿਹਾ ਹੋਰ ਕੀ ਹੋ ਸਕਦਾ ਹੈ? ਤੇ Gurbani ਕੀਰਤਨ ਸਰਵਣ ਕਰਨ ਦੇ ਨਾਲ ਮਨੁੱਖ ਦੀ ਸੁਰਤ ਅੰਤਰਮੁਖੀ ਹੁੰਦੀ ਹੈ। ਸੋ Gurbani ਕੀਰਤਨ ਸਾਨੂੰ ਸਰਵਣ ਕਰਾਉਂਦੇ ਨੇ ਗੁਰੂ ਘਰ ਦੇ ਕੀਰਤਨੀਏ, ਜੋ ਸਾਡੇ Anmol Rattan ਨੇ। ਤੇ ਅੱਜ ਵੀ ਇੱਕ ਅਜਿਹੇ ਰਤਨ ਨੂੰ ਆਪ ਜੀ ਦੇ ਰੂਬਰੂ ਕਰ ਰਹੇ ਹਾਂ, ਜਿਨ੍ਹਾਂ ਨੂੰ ਗੁਰੂ ਰਾਮਦਾਸ ਜੀ ਨੇ ਬਹੁਤ ਹੀ ਸੁਰੀਲੇ ਕੰਠ ਦੀ ਦਾਤ ਬਖਸ਼ੀ ਹੈ। ਭਾਈ ਕਮਲਦੀਪ ਸਿੰਘ ਜੀ, Hazuri Ragi ਸੱਚਖੰਡ ਸ੍ਰੀ ਦਰਬਾਰ ਸਾਹਿਬ, ਤੇ ਮੈਂ ਹਾਂ ਆਪ ਜੀ ਦੇ ਨਾਲ ਵਰਿਆਮ ਸਿੰਘ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੇਵ ਰਹਾ ਪਿਆਰ ਕੇਵ ਰਹਾ, ਕੇਵ ਰਹਾ ਪਿਆਰ ਕੇਵ ਰਹਾ, ਤੁਧ ਬਾਝ ਪਿਆਰੇ। ਕੇਵ ਰਹਾ ਪਿਆਰ ਕੇਵ।
ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ Hazuri Ragi ਸਾਹਿਬਾਨ ਦੇ ਉੱਪਰ ਗੁਰੂ ਰਾਮਦਾਸ ਜੀ ਦੀ ਐਨੀ ਬਖਸ਼ਿਸ਼ ਹੈ ਕਿ ਕਿਤੇ ਵੀ ਕੀਰਤਨ ਕਰਦੇ ਨੇ, ਉੱਥੇ ਮਾਹੌਲ ਦਰਬਾਰ ਸਾਹਿਬ ਜਿਹਾ ਬਣਾ ਦਿੰਦੇ ਨੇ। ਅਜਿਹੀ ਇੱਕ ਪਿਆਰੀ ਸ਼ਖਸੀਅਤ Bhai Kamaljeet Singh Ji, Hazuri Ragi ਸੱਚਖੰਡ ਸ੍ਰੀ ਦਰਬਾਰ ਸਾਹਿਬ, ਜਿਨ੍ਹਾਂ ਨੂੰ ਆਪ ਜੀ ਦੇ ਰੂਬਰੂ ਕਰ ਰਹੇ ਹਾਂ। ਭਾਈ ਸਾਹਿਬ ਜੀ, ਬਹੁਤ ਬਹੁਤ ਸਵਾਗਤ ਹੈ ਆਪ ਜੀ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਹਿਲੀ ਵਾਰ ਕਦੋਂ ਮਹਿਸੂਸ ਹੋਇਆ ਕਿ ਅੰਦਰ ਕੀਰਤਨ ਦਾ ਬੀਜ ਹੈ, ਸੰਗੀਤ ਦਾ ਬੀਜ ਹੈ?
ਘਰ ਦੇ ਵਿੱਚ ਹੀ ਕੀਰਤਨ ਸੀ। ਪਾਪਾ ਵੀ ਪਹਿਲਾਂ ਕੀਰਤਨ ਕਰਦੇ ਸੀ, ਉਹਨਾਂ ਦੇ ਵੱਡੇ ਵਡੇਰੇ ਵੀ ਕੀਰਤਨ ਕਰਦੇ ਸੀ। ਸੋ ਉਹਨਾਂ ਦਾ ਸੁਣ ਸੁਣ ਕੇ ਐਵੇਂ ਲੱਗਿਆ ਕਿ ਮੈਂ ਵੀ ਕੀਰਤਨ ਕਰ ਸਕਦਾ।
ਉਹ ਲੜੀ ਤੁਰੀ ਆ ਰਹੀ ਪਰਿਵਾਰ ਦੇ ਵਿੱਚ ਹੀ,
ਵਿਰਸੇ ਦੇ ਵਿੱਚ ਹੀ।
ਤੇ ਉਹ ਘਰ ਦੇ ਵਿੱਚ ਉਹੋ ਜਿਹਾ ਮਾਹੌਲ ਸੀ।
ਹਾਂਜੀ।
ਤੇ ਪਿਤਾ ਜੀ ਹਾਰਮੋਨੀਅਮ ਦੇ ਨਾਲ ਕੀਰਤਨ ਕਰਿਆ ਕਰਦੇ ਸਨ ਜਾਂ ਕਿਉਂਕਿ ਪੁਰਾਤਨ ਸਿੰਘ ਜੋ ਸਨ ਉਹ ਕਈ ਤੰਤੀ ਸਾਜ਼ਾਂ ਦੇ ਨਾਲ ਵੀ ਕੀਰਤਨ ਕਰਿਆ ਕਰਦੇ ਸਨ?
ਨਹੀਂ, ਹਾਰਮੋਨੀਅਮ ਅਤੇ ਢੋਲਕੀ ਦੇ ਨਾਲ ਕੀਰਤਨ ਕਰਦੇ ਸੀ।
ਹਾਂ, ਪਿੰਡਾਂ ਦੇ ਵਿੱਚ ਤੇ ਖੈਰ ਉਦੋਂ ਤਬਲਾ ਤੇ ਨਹੀਂ ਸੀ ਹੁੰਦਾ, ਢੋਲਕੀ ਨਾਲ ਹੀ ਚੱਲਦਾ ਹੁੰਦਾ ਸੀ।
ਹਾਂਜੀ। ਜੀ ਜੀ।
ਤੇ ਪਿੰਡ ਦੇ ਗੁਰਦੁਆਰਾ ਸਾਹਿਬ ਵਿੱਚ ਸੇਵਾ ਨਿਭਾਉਂਦੇ ਸਨ ਪਿਤਾ ਜੀ?
ਨਹੀਂ, ਉਹ ਤਾਂ ਵੈਸੇ ਸਰਕਾਰੀ ਜੋਬ ਕਰਦੇ ਸੀ, ਪਰ ਜਦ ਇੱਕ ਸ਼ੌਂਕ ਸੀ ਉਹਨਾਂ ਨੂੰ।
ਇੱਕ ਸ਼ੌਂਕ ਸੀ। ਕਿਆ ਬਾਤ ਹੈ।
ਹਾਂਜੀ।
ਹੂੰ
ਅਤੇ ਸ਼ਨੀ ਐਤਵਾਰ ਜਦ ਕਦੀ ਛੁੱਟੀ ਹੋਣੀ ਤਾਂ ਗੁਰਦੁਆਰੇ ਸਮਾਗਮ ਚੱਲਦੇ ਰਹਿੰਦੇ ਸੀ ਸੰਗਤ ਦੇ ਵਿੱਚ, ਫਿਰ ਨਾਲ ਸਾਨੂੰ ਵੀ ਲੈ ਜਾਣਾ ਉਹਨਾਂ ਨੇ।
ਹੂੰ ਜੀ। ਤੇ ਉਹ ਪ੍ਰੋਪਰ ਰਾਗਾਂ 'ਚ ਕਰਦੇ ਰਹੇ ਆ ਜਾਂ ਜਿਵੇਂ ਆਮ ਪਿੰਡਾਂ 'ਚ ਚੱਲਦਾ, ਥੋੜ੍ਹਾ ਸਿੱਖਿਆ ਔਰ ਸੰਗਤ ਦੇ ਨਾਲ ਕੀਰਤਨ ਦੀ ਸਾਂਝ ਪਾਈ?
ਨਹੀਂ, ਸਿੰਪਲ ਹੀ ਕੀਰਤਨ ਕਰਦੇ ਸੀ।
ਬਸ ਉਹਨਾਂ ਵੱਲ ਵੇਖ ਕੇ ਇੱਕ ਚਾਹਤ ਪੈਦਾ ਹੋਈ ਕਿ ਮੈਂ ਕਰ ਸਕਦਾ।
ਜੀ ਜੀ, ਹਾਂਜੀ ਜੀ।
ਤੇ ਕਿੱਥੋਂ ਤਾਲੀਮ ਲਈ ਫਿਰ ਤੁਸੀਂ?
ਜਦ ਮੈਂ ਛੋਟਾ ਸੀ ਕੀਰਤਨ ਕਰਦਾ ਸੀ ਪਿੰਡ ਦੇ ਗੁਰਦੁਆਰੇ, ਤਾਂ ਮਨ ਦੇ ਵਿੱਚ ਇੰਨਾ ਚੰਗਾ ਲੱਗਣਾ ਕਿ ਮੈਂ ਇੱਕ ਸ਼ਬਦ ਹੋਰ ਪੜ੍ਹਾਂ,
ਜੀ
ਪਰ ਥੋੜ੍ਹਾ ਝਾਕਾ ਵੀ ਸੀ ਕਿਉਂਕਿ ਛੋਟੀ ਉਮਰ ਸੀ।
ਬਿਲਕੁਲ।
ਹੌਲੀ ਹੌਲੀ ਉਹ ਝਾਕਾ ਖੁੱਲ੍ਹਿਆ। ਜਦ ਪੜ੍ਹਾਈ ਪੂਰੀ ਕੀਤੀ 10+2 ਤੱਕ, ਤਾਂ ਫਿਰ ਘਰਦਿਆਂ ਨੇ ਕਹਿੰਦੇ ਹੁਣ ਕੋਈ ਤੁਸੀਂ ਕੰਮ ਕਰਨਾ ਕਿ ਕੀਰਤਨ ਸਿੱਖਣਾ? ਜੇ ਤਾਂ ਕੀਰਤਨ ਸਿੱਖਣਾ ਫਿਰ ਪ੍ਰੋਪਰ ਕਲਾਸ ਲਾਓ, ਕੋਰਸ ਕਰੋ। ਫਿਰ ਪਾਪਾ ਨੇ ਇੱਕ ਦਿਨ ਮੈਨੂੰ ਕਲਾਸ ਵਿੱਚ ਲੈ ਗਏ ਉੱਥੇ ਬਟਾਲੇ, professor Karminder Singh ji, private academy ਸੀ ਉੱਥੇ, ਉਹ ਕੀਰਤਨ ਦੀ ਤਾਲੀਮ ਦਿੰਦੇ ਸੀ, ਬਾਜਾ ਵੀ ਅਤੇ ਤਬਲਾ ਵੀ।
ਜੀ।
ਉੱਥੇ ਲੈ ਕੇ ਗਏ ਤਾਂ ਉਹਨਾਂ ਨੇ 4 ਸਾਲ ਦਾ ਮੈਨੂੰ ਉੱਥੇ ਕੋਰਸ ਦਾ ਕੋਈ ਕੀਰਤਨ ਦਾ ਕੋਰਸ ਕਰਾਇਆ।
ਲਗਾਤਾਰ ਜਾਂਦੇ ਰਹੇ ਉਹਨਾਂ ਦੇ ਕੋਲ ਤੁਸੀਂ?
ਹਾਂਜੀ, ਲਗਾਤਾਰ 4 ਸਾਲ।
ਕਿਉਂਕਿ ਕਈ ਵਾਰ ਮੌਜੂਦਾ ਸਮੇਂ 'ਚ ਇਸ ਤਰ੍ਹਾਂ ਵੀ ਹੁੰਦਾ ਕਿ ਹਫ਼ਤੇ ਦੇ ਵਿੱਚ 2 ਦਿਨ ਜਾਣਾ, ਬਾਕੀ ਦਿਨ ਰਿਆਜ਼ ਕਰਨੀ।
ਨਹੀਂ, ਉੱਥੇ ਡੇਲੀ ਕਲਾਸ ਲੱਗਦੀ ਸੀ।
ਡੇਲੀ ਕਲਾਸ ਲੱਗਣੀ, ਐਤਵਾਰ ਛੱਡ ਕੇ ਜਾਂ ਐਤਵਾਰ ਵੀ?
ਐਤਵਾਰ ਛੁੱਟੀ ਦੀ ਸੀ ਉੱਥੇ।
ਪ੍ਰੋਪਰ ਰਾਗਾਂ ਦੇ ਵਿੱਚ ਸਿਖਾਉਂਦੇ ਸਨ
ਉੱਥੇ ਸ਼ੁਰੂ ਹੀ ਰਾਗਾਂ ਤੋਂ ਹੁੰਦਾ ਸੀ ਅਤੇ ਉਹਨਾਂ ਨੇ ਸ਼ੁਰੂ ਤੋਂ ਹੀ ਮੈਨੂੰ ਬਿਲਾਵਲ ਰਾਗ ਤੋਂ ਸ਼ੁਰੂ ਕਰਵਾ ਕੇ ਜਿੰਨੇ ਵੀ ਉੱਥੇ ਕੋਰਸ ਦੇ ਵਿੱਚ ਰਾਗ ਹੈਗੇ ਸੀ ਉਹਨਾਂ ਦਾ ਕੀਰਤਨ ਮੈਨੂੰ ਸਿਖਾਇਆ।
ਜੀ। ਤੇ ਉਹਨਾਂ ਦੇ ਕੋਲ ਜਦੋਂ ਤੁਸੀਂ ਸਿੱਖਦੇ ਸੀ, ਪਹਿਲਾ ਸ਼ਬਦ ਜਦੋਂ ਪੜ੍ਹਿਆ ਹੋਏ, ਕੀ ਭਾਵ ਸਨ ਉਦੋਂ?
ਹਾਂਜੀ। ਸਾਡੇ ਉਸਤਾਦ ਜੀ ਦਾ ਇੱਕ ਰੂਟੀਨ ਸੀ ਕਿ ਕੰਧ ਸਾਹਿਬ ਗੁਰਦੁਆਰਾ ਬਟਾਲੇ ਵਿਖੇ, ਗੁਰੂ ਨਾਨਕ ਸਾਹਿਬ ਦਾ ਗੁਰਦੁਆਰਾ, ਹਾਂਜੀ, ਅਤੇ ਉਹ ਸਾਰੇ ਬੱਚਿਆਂ ਨੂੰ ਉੱਥੇ ਲੈ ਕੇ ਜਾਂਦੇ ਸੀ ਕੀਰਤਨ ਕਰਨ ਵਾਸਤੇ।
ਬਟਾਲਾ, ਗੁਰੂ ਨਾਨਕ ਦੇਵ ਜੀ ਦੀ ਚਰਨ ਛੋਹ ਪ੍ਰਾਪਤ। ਹੂੰ
ਉਹਦੇ ਵਿੱਚ ਸਭ ਨੂੰ ਵਾਰੀ ਮਿਲਦੀ ਸੀ, ਇੱਕ ਇੱਕ ਸ਼ਬਦ ਦੀ ਹਾਜ਼ਰੀ ਭਰਨੀ, ਇਸ ਲਈ ਕਿ ਬੱਚਿਆਂ ਦਾ ਹੌਸਲਾ ਵੱਧ ਜਾਏ, ਉਹਨਾਂ ਦਾ ਝਾਕਾ ਖੁੱਲ੍ਹ ਜਾਏ, ਕੀਰਤਨ ਦੇ ਵਿੱਚ ਆਵਾਜ਼ ਅੱਛੀ ਲੱਗੇ ਉਹਨਾਂ ਦੀ।
ਹੂੰ
ਸੋ ਉਸੇ ਦੌਰਾਨ ਫਿਰ ਜਿਹੜਾ 3-4 ਸਾਲ ਦਾ ਮੈਂ ਕੋਰਸ ਉੱਥੇ ਕੀਤਾ, ਉਹਦੇ ਵਿੱਚ ਇਸ ਤਰ੍ਹਾਂ ਹੌਲੀ ਹੌਲੀ ਖੁੱਲ੍ਹਿਆ।
ਤੇ ਮਨ ਦੇ ਵਿੱਚ ਕੋਈ ਉਦੋਂ ਹੀ ਟੀਚਾ ਸੀ ਕਿ ਦਰਬਾਰ ਸਾਹਿਬ ਕੀਰਤਨ ਕਰਨਾ ਜਾਂ ਕਿ ਇੱਕ ਸ਼ੌਂਕ ਸੀ ਕਿ ਬਸ ਕੀਰਤਨ ਸਿੱਖਣਾ ਹੈ?
ਇਸ ਤਰ੍ਹਾਂ ਕਿ ਕੀਰਤਨ ਤਾਂ ਸਿੱਖਿਆ ਸੀ ਸ਼ੌਂਕ ਵਾਸਤੇ, ਪਰ ਸਾਡੇ ਪਿਤਾ ਜੀ ਸਿਆਣੇ ਸਨ, ਉਹਨਾਂ ਦੇ ਮਨ ਵਿੱਚ ਸੀ, ਕਿਉਂਕਿ ਉਹ ਸ਼ੁਰੂ ਤੋਂ ਹੀ ਦਰਬਾਰ ਸਾਹਿਬ ਦੇ ਨਾਲ ਜੁੜੇ ਸੀ, ਕੀਰਤਨ ਸਰਵਣ ਕਰਦੇ ਸੀ, ਸਾਰੇ ਰਾਗੀਆਂ ਦਾ ਨਾਮਾਂ ਦਾ ਉਹਨਾਂ ਨੂੰ ਪਤਾ ਸੀ, ਕਿਹੜਾ ਕਲਾਸੀਕਲ ਦੇ ਵਿੱਚ ਕਰਦਾ ਰਾਗੀ, ਕਿਹੜਾ ਸਿੰਪਲ ਕਰਦਾ ਕੀਰਤਨ।
ਹਾਂਜੀ ਜੀ, ਬਿਲਕੁਲ। ਵਾਹ। ਹੂੰ
ਉਹ ਸੁਣ ਸੁਣ ਕੇ ਇੱਕ ਮਾਹੌਲ ਇਹੋ ਜਿਹਾ ਬਣਿਆ ਸੀ ਕਿ ਉਹਨਾਂ ਦੇ ਮਨ ਵਿੱਚ ਵੀ ਸੀ ਕਿ ਮੇਰਾ ਬੱਚਾ ਕੀਰਤਨ ਕਰੇ ਇਹ ਕੋਰਸ ਕਰਕੇ, ਅਤੇ ਕਦੀ ਮੈਂ ਇਹਦੀ ਆਵਾਜ਼ ਜਿਹੜੀ ਹੈ TV ਦੇ ਵਿੱਚ ਜਾਂ ਰੇਡੀਓ ਦੇ ਵਿੱਚ ਆਪਣੇ ਕੰਨਾਂ ਦੇ ਨਾਲ ਸਰਵਣ ਕਰਾਂ।
ਹੂੰ
ਉਹਨਾਂ ਦੇ ਮਨ ਦੀ ਇੱਕ ਆਸ ਸੀ, ਪਰ ਮੈਂ ਛੋਟਾ ਸੀ, ਮੈਨੂੰ ਉਦੋਂ ਨਹੀਂ ਸੀ ਪਤਾ ਇਹਨਾਂ ਗੱਲਾਂ ਦਾ।
ਹੂੰ
ਮੈਂ ਤਾਂ ਇੱਕ ਸ਼ੌਂਕੀਆ ਕੀਰਤਨ ਸ਼ੁਰੂ ਕਰ ਦਿੱਤਾ ਸਿੱਖਣਾ, ਪਰ ਅਸਲੀ ਗੱਲ ਫਿਰ ਉਹ ਇੰਨੇ ਸਾਲਾਂ ਬਾਅਦ ਪਤਾ ਲੱਗੀ ਆ।
ਹੂੰ। ਇਸੇ ਤਰ੍ਹਾਂ ਇਹਨਾਂ ਦੇ ਪਿਤਾ ਜੀ ਨੇ ਵੀ ਦੇਖਿਆ ਦਰਬਾਰ ਸਾਹਿਬ ਦੇ ਰਾਗੀ ਸਾਹਿਬਾਨ ਨੂੰ ਤੇ ਸਾਰੇ ਫੋਲੋ ਕਰਦੇ ਰਹੇ, ਜਿੰਨੇ ਵੀ ਸੰਗੀਤਕਾਰ ਸਨ, ਸੰਗੀਤ ਨੂੰ ਜਾਣਨ ਵਾਲੇ ਸਨ, ਸਾਰੇ ਉਹਨਾਂ ਦੀ ਕਦਰ ਕਰਦੇ ਰਹੇ ਨੇ ਤੇ ਔਰ ਉਹਨਾਂ ਨੂੰ ਵੇਖ ਕੇ ਹੀ ਭਾਈ ਸਾਹਿਬ ਜੀ ਦੇ ਪਿਤਾ ਨੇ ਇਹਨਾਂ ਨੂੰ ਤਾਲੀਮ ਦਵਾਈ ਔਰ ਇਹਨਾਂ ਨੇ ਦਰਬਾਰ ਸਾਹਿਬ ਵਿਖੇ ਸੇਵਾ ਨਿਭਾਈ। ਸੋ ਇੱਕ ਰਾਗੀ ਵਾਸਤੇ ਕਿਹੜੀ ਖਾਸ ਚੀਜ਼ ਦੀ ਜ਼ਰੂਰਤ ਹੁੰਦੀ ਹੈ ਕਿ ਉਹਦੀ ਖੋਜ ਕਰਦਾ ਰਹੇ, ਉਹਦੇ ਬਾਰੇ ਪੜ੍ਹਦਾ ਰਹੇ, ਕਿ ਸੰਗੀਤ ਦਾ ਖੇਤਰ ਹੀ ਜਾਂ ਕਿਸੇ ਹੋਰ ਖੇਤਰ 'ਤੇ?
ਰਾਗੀ ਦੀ ਸਭ ਤੋਂ ਪਹਿਲਾਂ ਤਾਂ ਆਵਾਜ਼ ਵਧੀਆ ਹੋਣੀ ਚਾਹੀਦੀ ਹੈਗਾ, ਤਾਂ ਗੋਡ ਗਿਫਟ ਹੈ ਜਿਹਨੂੰ ਉਹ ਦੇ ਦੇਵੇ।
ਹੂੰ ਹੂੰ ਇੱਕ ਰਾਗੀ ਵਾਸਤੇ ਕਿਹੜੇ ਖਾਸ ਖੇਤਰ ਦਾ ਅਧਿਐਨ ਕਰਨਾ ਜਾਂ ਕੀ ਕੀ ਕਿਹੜੇ ਖੇਤਰ 'ਚ ਉਹਨੂੰ ਖੋਜ ਕਰਨੀ ਚਾਹੀਦੀ ਹੈ?
ਰਾਗੀ ਸਿੰਘ ਨੂੰ Gurbani ਕੀਰਤਨ ਦੇ ਨਾਲ ਨਾਲ ਸ਼ਾਸਤਰੀ ਸੰਗੀਤ ਦਾ ਵੀ ਗਿਆਨ ਹੋਣਾ ਜ਼ਰੂਰੀ ਹੈ।
ਹੂੰ
ਜਿਹੜੇ ਵੀ ਕੀਰਤਨ ਦੇ ਮਾਹਰ ਨੇ ਜਾਂ ਸ਼ਾਸਤਰੀ ਸੰਗੀਤ ਦੇ ਵੱਡੇ ਸੰਗੀਤਕਾਰ ਨੇ, ਉਹਨਾਂ ਨੂੰ ਸੁਣਨਾ ਬਹੁਤ ਜ਼ਰੂਰੀ ਹੈ, ਕਿਉਂਕਿ ਉਹਨਾਂ ਨੇ ਰਾਗਾਂ ਦੇ ਵਿੱਚ ਕਰਨਾ ਔਰ ਸ਼ੁੱਧ ਕੀਰਤਨ, ਸ਼ੁੱਧ ਰਾਗ ਸੁਣਨਾ ਬਹੁਤ ਜ਼ਰੂਰੀ ਹੈ
ਹੂੰ ਹੂੰ ਜੀ, ਬਿਲਕੁਲ। ਵੈਸੇ ਭਾਈ ਸਾਹਿਬ ਜੀ, ਬੜੀ ਵੱਡੀ ਜ਼ਿੰਮੇਵਾਰੀ ਹੈ ਸੱਚਖੰਡ ਸ੍ਰੀ ਦਰਬਾਰ ਸਾਹਿਬ ਦਾ Hazuri Ragi ਹੋਣਾ, ਕਿਉਂਕਿ ਪੁਰਾਣੇ ਸਮੇਂ ਦੇ ਵਿੱਚ ਵੀ ਜਿੰਨੇ ਵੀ ਧੁਰੰਧਰ ਹੁੰਦੇ ਆ, ਭਾਵੇਂ ਸੰਗੀਤ ਦੇ, ਭਾਵੇਂ ਉਹ ਸ਼ਾਸਤਰੀ ਸੰਗੀਤ ਵਾਲੇ ਸਨ, ਉਹਨਾਂ ਦੀ ਪਹਿਲੀ ਤਰਜੀਹ ਹੁੰਦੀ ਸੀ ਕਿ ਦਰਬਾਰ ਸਾਹਿਬ ਦੇ ਹਜ਼ੂਰੀ ਰਾਗੀਆਂ ਨੂੰ ਸੁਣਿਆ ਜਾਵੇ।
ਜੀ। ਜੇ ਸ਼ੌਂਕ ਹੈ ਤਾਂ ਫਿਰ ਜ਼ਿੰਮੇਵਾਰੀ ਵੀ ਪੂਰੀ ਹੋ ਜਾਂਦੀ, ਕਿਉਂਕਿ ਮੈਨੂੰ ਸ਼ੌਂਕ ਸੀ ਕੀਰਤਨ ਸੁਣਨ ਦਾ, ਜਿਵੇਂ ਮੇਰੇ ਫਾਦਰ ਸਾਹਿਬ ਨੂੰ ਸੀ।
ਬਿਲਕੁਲ। ਹੂੰ
ਅਸੀਂ ਵੀ ਰੇਡੀਓ ਦੇ ਵਿੱਚ ਕੀਰਤਨ ਸੁਣਿਆ।
ਹੂੰ
ਜਦੋਂ ਕੀਰਤਨ ਸੁਣਿਆ ਤਾਂ ਕੀਰਤਨ ਕੀਤਾ ਵੀ ਆ ਕੇ ਮਹਾਰਾਜ ਨੇ ਸੇਵਾ ਲਈ, ਪਰ ਜ਼ਿੰਮੇਵਾਰੀ ਫਿਰ ਪੂਰੀ ਬਣਦੀ ਕਿ ਅਸੀਂ ਹੁਣ ਆਪਣੇ ਤਨਦੇਹੀ ਦੇ ਨਾਲ ਕੀਰਤਨ ਕਰੀਏ, ਕਿਉਂਕਿ ਸਾਨੂੰ ਸਰਵਣ ਕਰਨਾ ਜਿਵੇਂ ਅਸੀਂ ਸੁਣਦੇ ਸੀ ਸਾਰਿਆਂ ਨੂੰ, ਉਵੇਂ ਅਗਲੇਰੀ ਪੀੜ੍ਹੀ ਜਿਹੜੀ ਉਹ ਸਾਨੂੰ ਸਰਵਣ ਕਰਦੀ ਆ।
ਹੂੰ ਜੀ।
ਸੋ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਵਧੀਆ ਗਾਈਏ, ਸੁਰ ਦੇ ਵਿੱਚ ਗਾਈਏ, ਨਵੇਂ ਸ਼ਬਦ ਗਾਈਏ।
ਜਦੋਂ ਜਦੋਂ ਸ਼ੁਰੂਆਤੀ ਸਮੇਂ ਦੇ ਵਿੱਚ ਲਾਈਵ ਚੱਲਦਾ ਰਿਹਾ ਸੱਚਖੰਡ ਸ੍ਰੀ ਦਰਬਾਰ ਸਾਹਿਬ ਤੋਂ, ਤੇ ਜਦੋਂ ਕੈਮਰੇ ਦੇ ਸਾਹਮਣੇ ਬੈਠਦੇ ਸੀ, ਮਨ ਦੇ ਵਿੱਚ ਕਦੀ ਅਜਿਹਾ ਕੰਪਲੈਕਸ ਤੇ ਨਹੀਂ ਆਇਆ ਕਿ ਬੜੀ ਦੁਨੀਆ ਸਾਨੂੰ ਵੇਖ ਰਹੀ ਹੋਏ, ਕੋਈ ਗਲਤੀ ਨਾ ਹੋ ਜਾਏ, ਇਦਾਂ ਦਾ ਕੁਝ ਹੁੰਦਾ ਮਨ 'ਚ ਉਦੋਂ?
ਜੀ ਜੀ ਹਾਂਜੀ। ਐਵੇਂ ਹੁੰਦਾ, ਕਈ ਵਾਰੀ ਡਰ ਹੁੰਦਾ।
ਹੂੰ
ਅੱਜ ਦੀ ਗੱਲ ਨਹੀਂ ਕਰਦਾ ਮੈਂ, 20 ਸਾਲ ਪਹਿਲਾਂ ਦੀ ਗੱਲ ਕਰਦਾ, ਜਦ ਅਸੀਂ ਡਿਊਟੀ ਸ਼ੁਰੂ ਕੀਤੀ ਨਵੀਂ ਨਵੀਂ, ਤਾਂ ਉਸ ਟਾਈਮ 'ਤੇ ਜਿਹੜੇ ਸੁਣਨ ਵਾਲੇ ਸੀ ਸਰੋਤੇ, ਉਹ ਬਹੁਤ ਗੁਣੀ ਸੀ, ਉਹਨਾਂ ਨੂੰ ਬਾਣੀ ਦਾ ਬਹੁਤ ਗਿਆਨ ਸੀ।
ਹੂੰ ਕਿਆ ਬਾਤ। ਹੂੰ
ਪੂਰੀ ਰਾਤ ਉਹਨਾਂ ਨੇ ਸੇਵਾ ਕਰਨੀ, ਫਿਰ 2 ਵਜੇ ਤੋਂ ਲੈ ਕੇ ਅਤੇ ਅਰਦਾਸ ਤੱਕ ਉਹਨਾਂ ਨੇ ਕੀਰਤਨ ਸੁਣਨਾ ਵੀ।
ਹੂੰ
ਉਹ ਕੀਰਤਨ ਸੁਣਨਾ ਅਤੇ ਜਦੇ ਕਿਸੇ ਰਾਗੀ ਨੇ ਗਲਤੀ ਕਰਨੀ ਤਾਂ ਉਸੇ ਵੇਲੇ ਉਹਨਾਂ ਨੇ ਦੱਸ ਦੇਣਾ ਉੱਥੇ ਉੱਚੀ ਬੋਲ ਕੇ, ਕਿਉਂਕਿ ਉਹਨਾਂ ਦੀ ਬਜ਼ੁਰਗਾਂ ਦੀ ਆਵਾਜ਼ ਬਹੁਤ ਸੀ, ਪੁਰਾਣੇ ਬਜ਼ੁਰਗਾਂ ਦੀ।
ਜੀ ਬਿਲਕੁਲ, ਕੋਈ ਸ਼ੱਕ ਨਹੀਂ।
ਤੋ ਇਸ ਕਰਕੇ ਕਈ ਵਾਰੀ ਮਨ ਦੇ ਵਿੱਚ ਹੁੰਦਾ ਸੀ ਕਿਤੇ ਗਲਤੀ ਨਾ ਕਰ ਜਾਈਏ। ਨਵਾਂ ਸ਼ਬਦ ਜੇ ਕੋਈ ਪੜ੍ਹਨਾ, ਉਹਨੂੰ ਘਰੋਂ 2-3 ਵਾਰੀ ਦੇਖ ਕੇ ਜਾਣਾ, ਫਿਰ ਵੀ ਕਈ ਵਾਰੀ ਉੱਥੇ ਕੋਈ ਪੰਕਤੀ ਵਿਸਰ ਜਾਣੀ ਜਾਂ ਕੋਈ ਵਰਡ ਅੱਗੇ ਪਿੱਛੇ ਹੋ ਜਾਣਾ, ਅਤੇ ਫਿਰ ਮਹਾਰਾਜ ਦੇ ਅੱਗੇ ਅਰਦਾਸ ਵੀ ਕਰਨੀ ਕਿ ਸੱਚੇ ਪਾਤਸ਼ਾਹ ਸਾਡੇ ਕੋਲ ਭੁੱਲ ਹੋ ਗਈ ਹੈ, ਸਾਨੂੰ ਗਿਆਨ ਦਿਓ।
ਹੂੰ ਹੂੰ ਤੇ ਵੈਸੇ ਕਈ ਵਾਰੀ ਇਦਾਂ ਨਹੀਂ ਹੁੰਦਾ ਕਿ ਬੰਦਾ ਜਦੋਂ ਡਰ ਕੇ ਜਾਂਦਾ, ਥੋੜ੍ਹਾ ਬਹੁਤਾ ਅੰਦਰ ਡਰ ਹੋਵੇ ਤੇ ਫਿਰ ਬਦੋ ਬਦੀ ਭੁੱਲਦਾ, ਬਦੋ ਬਦੀ ਗਲਤੀ ਹੁੰਦੀ ਹੈ?
ਜਦੋਂ ਅਸੀਂ ਡਰ ਕੇ ਕੀਰਤਨ ਕਰਾਂਗੇ, ਇੱਕ ਗਲਤੀ ਹੋਏਗੀ ਅਤੇ ਇੱਕ ਦੀਆਂ ਉਹ 10 ਹੋ ਜਾਂਦੀਆਂ ਗਲਤ, ਵਾਰ-ਵਾਰ ਗਲਤੀ ਹੋਈ ਜਾਂਦੀ, ਕਿਉਂਕਿ ਮਨ ਦੇ ਵਿੱਚ ਡਰ ਹੁੰਦਾ। ਪਰ ਕੀਰਤਨ ਜੋ ਹੈ ਗੁਰੂ ਰਾਮਦਾਸ ਮਹਾਰਾਜ ਆਪ ਹੀ ਕਰਾਉਂਦੇ ਨੇ, ਇਹ ਉਹਦੀ ਸ਼ਕਤੀ ਹੈ, ਉਹਦੀ ਪਾਵਰ ਆ, ਉਹ ਕੀਰਤਨ ਕਰਵਾ ਲੈਂਦੇ ਨੇ ਸਾਡੇ ਕੋਲੋਂ।
ਹੂੰ ਬਿਲਕੁਲ। ਤੇ ਜਦੋਂ ਪਹਿਲੀ ਵਾਰ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਤੁਸੀਂ ਬਿਰਾਜਮਾਨ ਹੋਏ ਕੀਰਤਨ ਕਰਨ ਦੇ ਲਈ ਜਥੇ ਸਮੇਤ, ਉਦੋਂ ਕੀ ਭਾਵ ਸਨ ਮਨ ਦੇ ਵਿੱਚ? ਸ਼ੁਕਰਾਨਾ।
ਸ਼ੁਕਰਾਨਾ, ਬਹੁਤ ਸ਼ੁਕਰਾਨਾ ਸੀ।
ਹਾਂਜੀ,
ਔਰ ਜਦ ਮੈਂ ਪਹਿਲੀ ਵਾਰ ਕੀਰਤਨ ਕੀਤਾ, ਪਿਤਾ ਜੀ ਨੇ ਮੈਨੂੰ ਸ਼ਾਬਾਸ਼ ਦਿੱਤੀ, ਕਿਉਂਕਿ ਉਹਨਾਂ ਦਾ ਸੁਪਨਾ ਪੂਰਾ ਹੋ ਗਿਆ।
ਵਾਹ, ਉਹਨਾਂ ਦਾ ਸੁਪਨਾ ਪੂਰਾ ਹੋਇਆ, ਕਿਉਂਕਿ ਵੇਖੋ ਕਦੋਂ ਕਦੋਂ ਦੇ ਉਹ ਕੀਰਤਨ ਸਰਵਣ ਕਰਦੇ ਸਨ ਦਰਬਾਰ ਸਾਹਿਬ ਦਾ, Hazuri Ragi ਸਾਹਿਬਾਨ ਦਾ।
ਜੀ।
ਅੱਜ ਉਹਨਾਂ ਦਾ ਬੇਟਾ ਉੱਥੇ ਬੈਠਾ ਸੀ, ਉਹਨਾਂ ਵਾਸਤੇ ਤੇ ਬੜੀ ਫਖਰ ਦੀ ਗੱਲ ਹੋਵੇਗੀ ਇਹ।
ਉਹਨਾਂ ਨੇ ਜਦ ਮੇਰੀ ਆਵਾਜ਼ ਸੁਣੀ ਰੇਡੀਓ ਦੇ ਵਿੱਚ, ਕਿਉਂਕਿ TV ਨਹੀਂ ਸੀ ਉਦੋਂ ਚੱਲਦਾ, ਰੇਡੀਓ ਬਰੋਡਕਾਸਟਿੰਗ ਚੱਲਦਾ ਸੀ।
ਵਾਹ ਜੀ ਵਾਹ, ਠੀਕ ਹੈ ਜੀ।
ਪਹਿਲੀ ਵਾਰੀ ਮੇਰੀ ਡਿਊਟੀ ਲੱਗੀ, ਫਿਰ ਮੈਨੂੰ ਉਹਨਾਂ ਨੇ ਸ਼ਾਬਾਸ਼ ਵੀ ਦਿੱਤੀ, ਮੇਰਾ ਹੌਸਲਾ ਵੀ ਵਧਾਇਆ।
ਅੱਛਾ ਭਾਈ ਸਾਹਿਬ, ਇੱਕ ਗੱਲ ਹੋਰ ਹੈ, ਭਾਵੇਂ ਉਦੋਂ TV ਨਹੀਂ ਸੀ ਚੱਲਦਾ, ਪਰ ਰੇਡੀਓ 'ਤੇ ਵੀ ਬਹੁਤ ਲੋਕ ਸੁਣਦੇ ਸਨ ਦਰਬਾਰ ਸਾਹਿਬ ਦਾ ਕੀਰਤਨ ਆਉਣਾ ਹੈ।
ਜੀ ਜੀ ਹਾਂਜੀ ਹਾਂਜੀ
ਔਰ ਸਾਨੂੰ ਯਾਦ ਹੈ ਇਸ ਗੱਲ ਦਾ ਕਿ ਸ਼ਾਮ ਨੂੰ ਲੱਗਾ ਹੀ ਹੁੰਦਾ ਸੀ ਕਿਸੇ ਦੁਕਾਨ ਦੇ ਉੱਪਰ ਦੇਖ ਲਓ, ਕਿਸੇ ਜਾਂ ਚੌਰਾਹੇ ਦੇ ਵਿੱਚ ਵੀ ਬਜ਼ੁਰਗ ਕਈ ਵਾਰੀ ਬੈਠੇ ਹੋਣੇ ਜਿਹੜੇ ਸ਼ਾਮ ਨੂੰ ਖੇਡਦੇ, ਤਾਸ਼ ਵਗੈਰਾ ਖੇਡਣੀ, ਉਹ ਵੀ ਦਰਬਾਰ ਸਾਹਿਬ ਦਾ Kirtan ਲੱਗਦਾ ਹੀ ਹੁੰਦਾ ਸੀ ਬੜਾ ਅੱਛਾ। ਇੱਕ ਉਦੋਂ ਚਿਹਰੇ ਨਹੀਂ ਸੀ ਵੇਖੇ ਜਾਂਦੇ ਰਾਗੀ ਦੇ, ਉਦੋਂ ਰਾਗੀ ਦੀ ਆਵਾਜ਼ ਪਛਾਣ ਹੁੰਦੀ ਸੀ। ਕੀ ਖਿਆਲ ਜੀ?
ਆਵਾਜ਼ ਦੀ ਪਛਾਣ ਇਸ ਤਰ੍ਹਾਂ, ਉਦੋਂ ਲਿਮਟਿਡ ਰਾਗੀ ਸੀ, ਉਦੋਂ 15 ਜਾਂ 16 ਰਾਗੀ ਸੀ ਜਿਨ੍ਹਾਂ ਦੀ ਬਾਰ-ਬਾਰ ਸਵੇਰੇ 2 ਘੰਟੇ ਅਤੇ ਸ਼ਾਮ ਨੂੰ 1 ਘੰਟਾ ਜੋ ਉਹ ਡਿਊਟੀ ਆਉਣੀ।
ਹੂੰ ਹੂੰ ਹੂੰ
ਉਹ ਬਾਰ-ਬਾਰ ਡਿਊਟੀ ਕਰਕੇ ਫਿਰ ਇੱਕ ਆਵਾਜ਼ ਦੀ ਪਹਿਚਾਣ ਹੋ ਜਾਂਦੀ ਸੀ। ਕੁਝ ਸ਼ਬਦ ਰਾਗੀਆਂ ਦੇ ਪੈਟ ਵੀ ਹੁੰਦੇ ਨੇ, ਜਿਹੜਾ ਸ਼ਬਦ ਉਹ ਸਵੇਰੇ ਬੋਲਣਾ ਫਿਰ ਉਹਨਾਂ ਨੂੰ ਸ਼ਾਮ ਦੀ ਡਿਊਟੀ 'ਤੇ ਵੀ ਬੋਲਣਾ, ਉਹਦੇ ਕਰਕੇ ਫਿਰ ਉਹ ਰਾਗੀ ਦੀ ਪਹਿਚਾਣ ਹੋ ਜਾਂਦੀ।
ਹੂੰ ਭਾਵੇਂ ਕਿ ਕਾਫੀ ਮਾਤਰਾ ਦੇ ਵਿੱਚ ਸ਼ਬਦ ਤੁਹਾਨੂੰ ਕੰਠ ਵੀ ਨੇ ਔਰ ਤੁਸੀਂ ਗਾਇਨ ਵੀ ਕਰਦੇ ਹੋ, ਪਰ ਕੁਛ ਸ਼ਬਦ ਅਜਿਹੇ ਵੀ ਨੇ ਜਿਨ੍ਹਾਂ ਨੇ ਤੁਹਾਨੂੰ ਇੱਕ ਸੰਗਤ ਦੇ ਵਿੱਚ ਪਹਿਚਾਣ ਦਿੱਤੀ, ਉਹ ਬੜੇ ਪ੍ਰਸਿੱਧ ਹੋਏ, ਸੰਗਤ ਨੇ ਬੜੇ ਪਿਆਰ ਨਾਲ ਉਹਨਾਂ ਨੂੰ ਸਰਵਣ ਕੀਤਾ।
ਜੀ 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 ਜੀ।
ਮੋਬਾਈਲ ਫੋਨਸ ਦੇ ਉੱਪਰ ਰਿੰਗਟੋਨ ਲੱਗੀ ਹੋਈ ਹੈ, ਕਾਲਰ ਟੋਨ ਲੱਗੀ ਹੋਈ ਹੈ ਤੁਹਾਡੇ ਸ਼ਬਦ, ਅਤੇ ਉਹਨਾਂ ਦੇ ਵਿੱਚੋਂ ਕੋਈ ਇੱਕ ਸ਼ਬਦ ਦੀ ਸੰਗਤ ਦੇ ਨਾਲ ਸਾਂਝ ਪਾਓ।
ਕੇਵ ਰਹਾ ਪਿਆਰ ਕੇਵ ਰਹਾ, ਕੇਵ ਰਹਾ ਪਿਆਰ ਕੇਵ ਰਹਾ, ਤੁਧ ਬਾਝ ਪਿਆਰੇ। ਕੇਵ ਰਹਾ ਪਿਆਰ ਕੇਵ ਰਹਾ, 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 ਤੁਧ ਬਾਝ ਪਿਆਰੇ। ਕੇਵ ਰਹਾ ਪਿਆਰ ਕੇਵ ਰਹਾ, ਕੇਵ ਰਹਾ ਪਿਆਰੇ ਕੇਵ ਰਹਾ।
ਸੋ ਅਸੀਂ ਆਨੰਦ ਮਾਣਿਆ ਭਾਈ ਸਾਹਿਬ ਜੀ ਦੇ ਪ੍ਰਸਿੱਧ ਸ਼ਬਦ ਦਾ, ਜਿਹੜੇ ਸ਼ਬਦ ਨੇ ਭਾਈ ਸਾਹਿਬ ਜੀ ਨੂੰ ਸੰਗਤ ਦੇ ਵਿੱਚ ਇੱਕ ਅਲੱਗ ਪਹਿਚਾਣ ਦਿੱਤੀ। ਭਾਈ ਸਾਹਿਬ ਜੀ, ਇੱਕ ਰਾਗੀ ਦੇ ਜੀਵਨ ਦੇ ਵਿੱਚ ਕਿਹੜੀਆਂ-ਕਿਹੜੀਆਂ ਮੁਸ਼ਕਿਲਾਂ ਆਉਂਦੀਆਂ ਫੀਲਡ ਦੇ ਵਿੱਚ ਵਿਚਰਦਿਆਂ, ਸੇਵਾ ਨਿਭਾਉਂਦਿਆਂ?
ਫੀਲਡ ਦੇ ਵਿੱਚ ਸੇਵਾ ਨਿਭਾਉਂਦਿਆਂ ਵੇਖੋ ਘਰਾਂ ਦੀਆਂ ਤੰਗੀਆਂ ਕੁਛ ਹੁੰਦੀਆਂ, ਕੋਈ ਸੁਸਾਇਟੀਆਂ ਦੀਆਂ ਹੁੰਦੀਆਂ, ਕੋਈ ਸੰਸਥਾਵਾਂ ਦੀਆਂ ਹੁੰਦੀਆਂ।
ਹੂੰ ਹੂੰ
ਘਰ ਦੀਆਂ ਤਾਂ ਮੁਸ਼ਕਲਾਂ ਇਹ ਹੈ ਕਿ ਅਸੀਂ ਪੂਰਾ ਟਾਈਮ ਨਹੀਂ ਘਰ ਦੇ ਪਾਉਂਦੇ।
ਹੂੰ
ਬੱਚਿਆਂ ਨੇ ਸਕੂਲ ਜਾਣਾ, ਵਾਈਫ ਨੇ ਵੀ ਆਪਣੀ ਡਿਊਟੀ 'ਤੇ ਜਾਣਾ, ਸੋ ਸਾਡੀਆਂ ਵੀ ਡਿਊਟੀਆਂ ਆ ਜਾਂਦੀਆਂ, ਬਾਹਰ ਸੰਗਤ ਦੀ ਮੰਗ ਹੁੰਦੀ ਹੈ, ਕਦੇ ਦਿੱਲੀ ਜਾਣਾ, ਇਸ ਤਰ੍ਹਾਂ ਦੀਆਂ ਮੁਸ਼ਕਲਾਂ ਆਉਂਦੀਆਂ।
ਹੂੰ ਹੂੰ ਤੇ ਕੀ ਇਹ ਔਖਾ ਲੱਗਦਾ ਥੋੜ੍ਹਾ ਇਹਨੂੰ ਬੈਲੈਂਸ ਰੱਖਣਾ ਇੱਦਾਂ?
ਕਿ ਜੇ ਸੇਵਾ ਕਰਨੀ ਹੈ ਨਾ, ਫਿਰ ਇਹ ਮੁਸ਼ਕਲਾਂ ਤੋਂ ਉੱਪਰ ਉੱਠ ਕੇ ਸੇਵਾ ਹੋਏਗੀ, ਕਿਉਂਕਿ ਇਹ ਮੁਸ਼ਕਲਾਂ ਜੋ ਹੈ ਨੇ, ਪਰ ਸੇਵਾ ਦੇ ਬਦਲੇ ਬਹੁਤ ਛੋਟੀਆਂ।
ਹਾਂਜੀ, ਕਿਆ ਬਾਤ ਹੈ, ਬਹੁਤ ਖੂਬ। ਹੂੰ ਤੇ ਜਦੋਂ ਕੋਈ ਜੀਵਨ ਦੇ ਵਿੱਚ ਕੋਈ ਸਮੱਸਿਆ ਆਉਂਦੀ ਹੈ, ਹੈ ਨਾ, ਕੋਈ ਦੁਵਿਧਾ ਆਉਂਦੀ ਹੈ, ਤੇ ਕੋਈ ਅਜਿਹਾ ਪਰਮ ਮਿੱਤਰ ਤੁਹਾਡੇ ਹੀ ਖੇਤਰ ਦਾ ਜਿਹਨੂੰ ਤੁਸੀਂ ਸਭ ਤੋਂ ਪਹਿਲਾਂ ਯਾਦ ਕਰਦੇ ਹੋਵੋ ਜਾਂ ਉਹਦੀ ਸਲਾਹ ਲੈਂਦੇ ਹੋ?
ਜੀ ਜੀ। ਭਾਈ ਸਾਹਿਬ, ਇਸ ਤਰ੍ਹਾਂ ਕਿ ਮਿੱਤਰ ਤਾਂ ਅਸਲੀ ਸਾਡਾ ਗੁਰੂ ਮਹਾਰਾਜ ਜੀ ਹੈ, ਜਿਹਦੀ ਅਸੀਂ ਚਾਕਰੀ ਕਰਦੇ ਹਾਂ, ਜਿਹਦੀ ਅਸੀਂ ਸੇਵਾ ਕਰਦੇ ਹਾਂ।
ਵਾਹ ਜੀ ਵਾਹ।
ਜਦੋਂ ਕੋਈ ਮੁਸ਼ਕਲ ਆਉਂਦੀ ਹੈ, ਜਦੋਂ ਕੋਈ ਭੀੜ ਪੈਂਦੀ, ਮਹਾਰਾਜ ਦੇ ਅੱਗੇ ਅਰਦਾਸ ਕਰੀਦੀ ਹੈ, ਉਹ ਬਿਲਕੁਲ ਐਵੇਂ ਡਿਲੀਟ ਹੋ ਜਾਂਦਾ ਸਭ ਕੁਛ ਕਿ ਕੁਛ ਹੋਇਆ ਹੀ ਨਹੀਂ।
ਤੇ ਅਜੋਕੇ ਸਮੇਂ ਦੇ ਵਿੱਚ ਨਾ ਵੇਖਣ ਦੇ ਵਿੱਚ ਆਉਂਦਾ ਕਿ ਜਦੋਂ ਨੌਜਵਾਨ Hazuri Ragi ਸਾਹਿਬਾਨ ਵੱਲ ਵੇਖਦੇ ਆ, ਤੁਹਾਡੇ ਵੱਲ ਵੇਖਦੇ ਆ, ਹੈ ਨਾ, ਤੇ ਉਹਨਾਂ ਨੂੰ ਲੱਗਦਾ ਕਿ ਇਹ ਖੇਤਰ ਦੇ ਵਿੱਚ ਬਾਹਰ ਜਾਣਾ ਬੜਾ ਸੌਖਾ ਤੇ ਦੂਸਰਾ ਸ਼ੋਹਰਤ ਬਹੁਤ ਹੈ।
ਜੀ ਜੀ ਜੀ
ਕੋਈ ਵਿਰਲਾ ਹੀ ਸ਼ਾਇਦ ਹੋਵੇਗਾ ਕਿ ਜਿਹਦੇ ਅੰਦਰ ਇੱਕ ਤੜਪ ਹੋਵੇ ਕਿ ਕੀਰਤਨ ਸਿੱਖਣਾ ਹੈ।
ਜੀ।
ਇਹੋ ਜਿਹੇ ਵਿਚਾਰ ਬਣਦੇ ਜਾ ਰਹੇ ਨੇ ਨਵੇਂ ਆ ਰਹੇ ਸਿੱਖਿਆਰਥੀਆਂ ਦੇ, ਕੀ ਕਹਿਣਾ ਚਾਹੋਗੇ ਇਸ ਬਾਰੇ?
ਜਦ ਮੈਂ ਕੀਰਤਨ ਸਿੱਖਿਆ ਸੀ ਉਦੋਂ ਸਾਡਾ ਭਾਵ ਸੀ ਕੀਰਤਨ ਦਾ ਕਿ ਕੀਰਤੀ ਕਰਨਾ, ਕੀਰਤਨ ਸ਼ੌਂਕ ਦੇ ਨਾਲ ਕੀਤਾ ਸੀ।
ਹੂੰ।
ਅੱਜ ਦੇ ਯੁੱਗ ਦੇ ਵਿੱਚ ਜਿਹੜੇ ਨਵੇਂ ਬੱਚੇ ਨੇ ਕੀਰਤਨ ਸਿੱਖਦੇ ਨੇ, ਉਹ ਤਾਂ ਇੰਨੀ ਕਾਹਲੀ ਦੇ ਵਿੱਚ ਕੀਰਤਨ ਕਰਦੇ ਨੇ ਕਿ ਰਾਤੋਂ ਰਾਤ ਅਸੀਂ ਸੁਪਰਸਟਾਰ ਬਣ ਜਾਈਏ ਇਸ ਲਾਈਨ ਦੇ ਵਿੱਚ।
ਠੀਕ ਹੈ।
ਸੋ ਉਹਦੇ ਨਾਲ ਫਿਰ ਕੀਰਤਨ ਦਾ ਭਾਵ ਜਿਹੜਾ ਪਿੱਛੇ ਰਹਿ ਜਾਂਦਾ, ਬਿਜ਼ਨਸ ਅੱਗੇ ਆ ਗਿਆ।
ਹੂੰ। ਫੇਮ ਲੈਣਾ ਚਾਹੁੰਦੇ ਆ, ਫੇਮਸ ਹੋਣਾ ਚਾਹੁੰਦੇ ਆ, ਹਨਾ।
ਫੇਮਸ ਹੋਣਾ ਚਾਹੁੰਦੇ ਆ, ਕੀਰਤੀ ਪਿੱਛੇ ਰਹਿ ਜਾਂਦੀ ਹੈ।
ਪਰ ਇਹ ਤੇ ਖੇਤਰ ਇੱਕ ਅਜਿਹਾ ਹੈ ਕਿ ਜਿਹਦੇ ਵਿੱਚ ਕੇਵਲ ਗੁਰੂ ਦੀ ਚਾਕਰੀ ਤੇ ਪੰਥ ਦੀ ਸੇਵਾ ਨੂੰ ਮੁੱਖ ਰੱਖਿਆ ਜਾਂਦਾ।
ਜੀ।
ਤੇ ਕਈ ਵਾਰੀ ਇਹਦੇ ਨਾਲ ਵੀ ਲੱਗਦਾ ਨਹੀਂ ਤੁਹਾਨੂੰ ਕਿ ਮੁੱਲ ਕਰਦੇ ਹੋਣ ਜਿਵੇਂ ਸੇਵਾ ਦਾ?
ਅਸੀਂ ਕਹਿ ਸਕਦੇ ਹਾਂ ਕਿ ਰਾਗੀ ਸਿੰਘ ਨੂੰ ਮਾਇਆ ਦੀ ਤਾਂ ਜ਼ਰੂਰਤ ਹੈ,
ਇਹ ਤੇ ਹਰੇਕ ਨੂੰ ਹੈ ਜੀ। ਜੀ।
ਇਹ ਨਹੀਂ ਅਸੀਂ ਕਹਿ ਸਕਦੇ ਕਿ ਉਹ ਫ੍ਰੀ ਕੀਰਤਨ ਕਰੀ ਜਾਵੇ, ਸੰਗਤ ਦਿੰਦੀ ਵੀ ਹੈ, ਬਹੁਤ ਕੁਝ ਮਿਲਦਾ।
ਹੂੰ ਹੂੰ ਹੂੰ।
ਪਰ ਆਪਾਂ ਜੇ ਇੱਕ ਗੱਲ ਨੂੰ ਅੱਗੇ ਰੱਖ ਲਾਂਗੇ ਕਿ ਅਸੀਂ ਪੈਸੇ ਕਰਕੇ ਹੀ ਕੀਰਤਨ ਕਰਨਾ, ਗੁਰੂ ਮਹਾਰਾਜ ਨੇ ਨਹੀਂ ਸੀ ਕਿਹਾ, ਕਿਉਂਕਿ ਕੀਰਤਨ ਦਾ ਕੋਈ ਮੁੱਲ ਨਹੀਂ ਹੁੰਦਾ।
ਠੀਕ ਹੈ ਜੀ।
ਤੇ ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ, ਇਹ ਤਾਂ ਪ੍ਰੇਮ ਦੀ ਗੱਲ ਸੀ।
ਹੂੰ। ਆ ਅੱਛਾ, ਆਮ ਇੱਕ ਨਾ ਸਵਾਲ ਚੱਲਦਾ ਹੈ ਸੰਗਤ ਦੇ ਮਨ ਦੇ ਵਿੱਚ ਵੀ ਕਿ ਰਾਗੀ ਸਾਹਿਬਾਨ ਯੂਰਪ ਦੇ ਵਿੱਚ ਜਾਣਾ ਪਸੰਦ ਕਰਦੇ ਆ, ਪਰ ਜਦੋਂ ਕੋਈ ਪਾਕਿਸਤਾਨ ਜਾਂ ਬੰਗਲਾਦੇਸ਼ ਕਹਿ ਦੇ ਉਹਦੇ ਉੱਥੇ ਜਾਣਾ ਪਸੰਦ ਨਹੀਂ ਕਰਦੇ।
ਜੀ।
ਹੈ ਕੋਈ ਇੱਦਾਂ ਦੀ ਗੱਲ ਜਾਂ ਕਿ ਅਫਵਾਹ ਹੀ ਹੈ?
ਮੇਰੇ ਮਨ ਵਿੱਚ ਤਾਂ ਕੋਈ ਇਹੋ ਜਿਹੀ ਗੱਲ ਨਹੀਂ, ਜਿੱਥੇ ਸੰਗਤ ਬੁਲਾਉਂਦੀ ਉੱਥੇ ਜਾਣਾ ਚਾਹੀਦਾ।
ਜਾਣਾ ਚਾਹੀਦਾ ਹੈ, ਹਨਾ।
ਹਾਂ ਹਾਂਜੀ, ਜਿੱਥੇ ਵੀ ਸੰਗਤ ਤੁਹਾਨੂੰ ਸੁਣਨਾ ਚਾਹੁੰਦੀ ਆ, ਉਹ ਪਾਕਿਸਤਾਨ ਹੋਵੇ ਚਾਹੇ ਅਮਰੀਕਾ ਹੋਵੇ ਜਾਂ ਕੈਨੇਡਾ ਹੋਵੇ, ਤੁਸੀਂ ਉੱਥੇ ਜਾਓ, ਸੰਗਤ ਦਾ ਪਿਆਰ ਅੱਗੇ।
ਠੀਕ ਹੈ। ਤੇ ਹੂੰ ਹੂੰ। ਸੰਗਤ ਦਾ ਪਿਆਰ ਮਤਲਬ ਵੱਡਾ ਹੁੰਦਾ, ਕਿਉਂਕਿ ਸੰਗਤ ਦੇ ਕਰਕੇ ਤੇ ਅਸੀਂ ਗੁਰੂ ਸਾਹਿਬ ਜੀ ਦੀ ਸੇਵਾ ਨਿਭਾ ਰਹੇ ਹਾਂ, ਸੇਵਾ ਕਰ ਰਹੇ ਹਾਂ, ਹਨਾ।
ਹਾਂਜੀ ਜੀ
ਇੱਕ ਸਧਾਰਨ ਮਨੁੱਖ ਦੀ ਸੋਚ ਦੇ ਵਿੱਚ ਤੇ ਕੀਰਤਨ ਨੂੰ ਜਾਣਨ ਵਾਲੇ Gurbani ਸੰਗੀਤ ਦੇ ਖੇਤਰ ਦੇ ਬੰਦੇ ਦੀ ਸੋਚ ਕੋਈ ਅੰਤਰ ਹੁੰਦਾ?
ਜੀ। ਬਿਲਕੁਲ, ਕਿਉਂ ਨਹੀਂ ਅੰਤਰ ਹੁੰਦਾ ਜੀ।
ਹੂੰ
ਜਿਹੜਾ Gurbani ਸੰਗੀਤ ਵਾਲਾ ਮਨੁੱਖ ਆ, ਉਹ ਬੜਾ ਸੂਖਮ ਹੋ ਜਾਂਦਾ, ਬਹੁਤ ਬਰੀਕ ਸੋਚਦਾ, ਬਹੁਤ ਡੂੰਘਿਆਈ ਦੇ ਨਾਲ ਹਰ ਚੀਜ਼ ਨੂੰ ਵਿਚਾਰਦਾ।
ਹੂੰ ਹੂੰ ਹੂੰ
ਜਿਹੜਾ ਸਧਾਰਨ ਮਨੁੱਖ ਆ, ਜਿਹਨੂੰ ਗਿਆਨ ਦੀ ਸੰਗੀਤ ਦੀ ਕੋਈ ਸੋਝੀ ਨਹੀਂ ਆ, ਅਤੇ ਅਗਿਆਨ ਅੰਧੇਰਾ ਕੱਟਿਆ ਗੁਰੂ ਗਿਆਨ ਘਟ ਬਲਿਆ।
ਹੂੰ ਹੂੰ
ਗੁਰੂ ਜਿਹੜਾ ਉਹ ਸੰਗੀਤ ਵਾਲੇ ਨੂੰ ਸੋਝੀ ਬਖਸ਼ਦਾ, ਕਿਵੇਂ ਵਿਚਰਨਾ ਸੰਗਤ ਦੇ ਵਿੱਚ।
ਹੂੰ। ਅੱਛਾ, Gurbani ਸੰਗੀਤ ਦੇ ਵਿੱਚ ਰਾਗਾਂ ਦੀ ਅਹਿਮੀਅਤ ਤੋਂ ਹਰ ਕੋਈ ਵਾਕਿਫ ਹੈ ਤੇ ਰਾਗਾਂ ਤੋਂ ਬਿਨਾਂ ਅਸੀਂ ਵੇਖ ਹੀ ਨਹੀਂ ਸਕਦੇ Gurbani ਸੰਗੀਤ ਨੂੰ।
ਜੀ ਠੀਕ।
ਪਰ ਜਿਹੜਾ ਹੁਣ ਥੋੜ੍ਹਾ ਹਲਕੇ ਪੱਧਰ ਦਾ, ਤੁਹਾਨੂੰ ਨਹੀਂ ਲੱਗਦਾ ਕਿ ਨਿਵਾਣ ਵਾਲੇ ਪਾਸੇ ਥੋੜ੍ਹਾ ਜਾ ਰਹੇ ਹਾਂ ਆਪਾਂ, ਕਿ ਰੀਤਾਂ ਨੂੰ ਤਰਜੀਹ ਦਿੱਤੀ ਜਾਂਦੀ ਹੈ ਔਰ ਰਾਗਾਂ ਨੂੰ ਕਿਤੇ ਪਿੱਛੇ ਰੱਖ ਦਿੱਤਾ ਜਾਂਦਾ?
ਇਸ ਤਰ੍ਹਾਂ ਕਿ ਸਿੱਖਿਆ 'ਤੇ ਡਿਪੈਂਡ ਕਰਦਾ।
ਹੂੰ
ਜਿਵੇਂ ਅਸੀਂ ਕੋਰਸ ਕੀਤਾ, ਸਾਨੂੰ ਤਾਂ ਪਹਿਲਾਂ ਹੀ ਸਿਖਾਇਆ ਸੀ ਪਹਿਲਾ ਸ਼ਬਦ ਰਾਗ ਦਾ ਵਿੱਚ। ਪਹਿਲਾਂ ਤਾਂ ਸਾਡੇ ਤੋਂ ਪਹਿਲਾਂ ਤਾਂ ਪੂਰਾ ਕੀਰਤਨ ਹੀ ਰਾਗਾਂ ਦੇ ਵਿੱਚ ਸੀ।
ਹੂੰ
ਹੌਲੀ ਹੌਲੀ ਚੇਂਜ ਹੋਇਆ ਸਿਸਟਮ। ਇੱਕ ਸ਼ਬਦ ਜਿਹੜਾ ਉਹ ਚੌਂਕੀ ਦਾ ਪਹਿਲਾ ਜਿਹੜਾ ਰਾਗ ਦੇ ਵਿੱਚ ਹੁੰਦਾ ਸ਼ਬਦ, ਅਤੇ ਅੱਜ ਕੱਲ੍ਹ ਦੇ ਰਾਗੀ ਉਹਨੂੰ ਵੀ ਇਗਨੋਰ ਕਰਦੇ ਨੇ।
ਹੂੰ ਹੂੰ
ਜਿਹੜਾ ਕਿ ਬਹੁਤ ਜ਼ਰੂਰੀ ਹੈ, ਕਿਉਂਕਿ ਸਾਨੂੰ ਰਾਗਾਂ ਦੇ ਵਿੱਚ Gurbani ਗਾਉਣ ਲਈ ਕਿਹਾ। ਜੇ ਅਸੀਂ ਸਾਰੇ ਰਾਗ ਨਹੀਂ ਗਾ ਸਕਦੇ, ਘੱਟ ਤੋਂ ਘੱਟ ਪਹਿਲਾ ਜੋ ਸ਼ਬਦ ਹੈ ਉਹ ਤੁਹਾਨੂੰ ਰਾਗ ਦੇ ਵਿੱਚ ਗਾ ਕੇ ਆਪਾਂ ਹਰਿਮੰਦਰ ਸਾਹਿਬ ਦੀ ਮਰਿਆਦਾ ਜਿਹੜੀ ਉਹਨੂੰ ਆਪਾਂ ਬਰਕਰਾਰ ਰੱਖਣ ਦੀ ਕੋਸ਼ਿਸ਼ ਕਰੀਏ।
ਮਸਕੀਨ ਸਾਹਿਬ ਇੱਕ ਗੱਲ ਕਿਹਾ ਕਰਦੇ ਸਨ ਕਿ ਸਰੋਤੇ ਪੈਦਾ ਕਰਨੇ
ਜੀ
ਰਾਗੀ ਦੇ ਜਾਂ ਪ੍ਰਚਾਰਕ ਦੇ ਹੱਥ ਵੱਸ ਹੁੰਦਾ ਹੈ ਕਿ ਉਹਨੇ ਕਿਹੋ ਜਿਹੇ ਗੰਭੀਰ ਸਰੋਤੇ ਪੈਦਾ ਕਰਨੇ ਆ ਜਾਂ ਹਲਕੇ ਪੱਧਰ ਦੇ ਕਰਨੇ ਆ।
ਜੀ। ਸੰਗੀਤ ਜਿਵੇਂ ਇੱਕ ਗੰਭੀਰ ਮਸਲਾ, Kirtan ਗੰਭੀਰ ਹੈ। ਇਹ ਜਿਵੇਂ ਅਸੀਂ Kirtan ਸੰਗਤ ਨੂੰ ਸੁਣਾਵਾਂਗੇ, ਸੰਗਤ ਉਵੇਂ ਦਾ ਹੀ ਸੁਣ ਲੇਗੀ।
ਹੂੰ ਹੂੰ
ਕਿ ਸਾਡੀ ਜ਼ਿੰਮੇਵਾਰੀ ਬਣਦੀ ਅਸੀਂ ਇੱਕ ਸੰਗਤ ਨੂੰ ਸਹੀ ਸੇਧ ਦੇਈਏ।
ਹੂੰ
ਜੇ ਅਸੀਂ ਜ਼ਿੰਮੇਵਾਰ ਬੰਦੇ ਗਲਤੀਆਂ ਕਰਾਂਗੇ ਤੇ ਜਿਹੜੀ ਆਉਣ ਵਾਲੀ ਪੀੜ੍ਹੀ ਜਾਂ ਜਿਹੜੇ ਸਾਨੂੰ ਸੁਣਨ ਵਾਲੇ ਉਹ ਪਤਾ ਨਹੀਂ ਬੇਅੰਤ ਹੀ ਗਲਤੀਆਂ ਕਰਨਗੇ। ਇਸ ਕਰਕੇ ਸਾਡੀ ਜ਼ਿੰਮੇਵਾਰੀ ਬਣਦੀ ਅਸੀਂ ਜੋ ਵੀ ਗਾ ਕੇ ਸੰਗਤ ਨੂੰ ਸੁਣਾਉਣਾ ਨਾ, ਉਹ ਪਰਫੈਕਟ ਹੋਵੇ, ਪੱਕਾ ਹੋਵੇ, ਸਹੀ ਹੋਵੇ।
ਹੂੰ
ਬੇਸ਼ੱਕ ਤੁਸੀਂ 10 ਰਾਗੀਆਂ ਦਾ ਉਹ ਸੁਣ ਕੇ ਦੇਖ ਲਓ, ਉਹਨੂੰ ਪਹਿਲਾਂ ਉਹਦਾ ਚੰਗੀ ਤਰ੍ਹਾਂ ਅਧਿਐਨ ਕਰਕੇ ਉਹਨੂੰ ਫਿਰ ਪੇਸ਼ ਕਰੋ ਤਾਂ ਕਿ ਉਹਨੂੰ ਸਹੀ ਸੇਧ ਮਿਲ ਸਕੇ।
ਹੂੰ। ਪੁਸਤਕਾਂ ਦੇ ਵਿੱਚ ਲਿਖਦੇ ਇਸ ਦਾ ਜ਼ਿਕਰ ਵੀ ਆਉਂਦਾ ਹੈ ਤੇ ਵਡੇਰੇ ਵੀ ਖਾਸ ਕਰਕੇ ਜਿਹੜੇ ਸਮਝ ਰੱਖਣ ਵਾਲੇ ਲੋਕ ਅਕਸਰ ਹੀ ਇਸ ਗੱਲ ਦਾ ਜ਼ਿਕਰ ਕਰਦੇ ਆ, ਕਹਿੰਦੇ ਭਾਵੇਂ ਅਗਲੇ ਨੂੰ ਕੁਝ ਆਉਂਦਾ ਹੋਵੇ ਜਾਂ ਨਾ, ਪਰ ਸੁਣਾਉਣ ਵਾਲਾ ਜੇ ਬਿਹਤਰ ਸੁਣਾ ਰਿਹਾ ਨਾ ਤੇ ਉਹਨੂੰ ਵੀ ਆਨੰਦ ਆਉਣਾ ਸ਼ੁਰੂ ਹੋ ਜਾਂਦਾ।
ਜੀ। ਪਹਿਲਾਂ ਸਾਨੂੰ ਆਨੰਦ ਆਉਣਾ ਜ਼ਰੂਰੀ ਹੈ ਜੀ।
ਹੂੰ।
ਜੇ ਸਾਡੀ ਮਹਾਰਾਜ ਦੇ ਨਾਲ ਬਿਰਤੀ ਜੁੜੀ ਹੈ ਤਾਂ ਸੰਗਤ ਨੂੰ ਉਹਦਾ ਸਵਾਦ ਆਪਣੇ ਆਪ ਹੀ ਆ ਜਾਏਗਾ।
ਤੇ ਇੱਕ ਖਾਸ ਜਿਹੜੀ ਬਖਸ਼ਿਸ਼ ਹੈ ਤੁਹਾਡੇ ਉੱਪਰ, ਬੜਾ ਸੁਰੀਲਾ ਕੰਠ ਹੈ ਤੁਹਾਡਾ। ਰਾਗੀ ਸਾਹਿਬਾਨ ਵੀ ਇਸ ਗੱਲ ਨੂੰ ਤਰਜੀਹ ਦਿੰਦੇ ਆ ਕਿ ਭਾਈ ਕਮਲਜੀਤ ਸਿੰਘ ਨੂੰ ਸੁਣਿਆ ਜਾਵੇ। ਤੇ ਉਹ ਕਿਵੇਂ ਬਣਾਇਆ ਉਸ ਗਲੇ ਨੂੰ, ਤੁਸੀਂ ਖੁਦ ਤਰਾਸ਼ਿਆ ਜਾਂ ਇਹਨੂੰ ਪਰਮਾਤਮਾ ਦੀ ਬਖਸ਼ਿਸ਼ ਮੰਨਦੇ ਹੋ?
ਪਰਮਾਤਮਾ ਦੀ ਬਖਸ਼ਿਸ਼ ਪਹਿਲਾਂ, ਫਿਰ ਉਸ ਤੋਂ ਬਾਅਦ ਇੱਕ ਸੰਗਤ ਹੁੰਦੀ ਹੈ ਚੰਗੇ ਸੰਗੀਤਕਾਰਾਂ ਦੀ ਜਾਂ ਚੰਗੇ ਰਾਗੀਆਂ ਦੀ। ਇੱਕ ਸੰਗਤ ਮੈਨੂੰ ਬਹੁਤ ਵਧੀਆ ਮਿਲ ਗਈ ਮੇਰੇ ਟਾਈਮ ਦੇ ਵਿੱਚ ਨਾ। ਉਹ ਸੰਗਤ ਨੇ ਮੇਰਾ ਕੰਮ ਬਹੁਤ ਪੱਕਾ ਕੀਤਾ। ਬਾਕੀ ਨਿਤਨੇਮ 'ਤੇ ਬਹੁਤ ਡਿਪੈਂਡ ਕਰਦਾ, ਬਾਣੀ ਪੜ੍ਹਨੀ, ਬਾਣੀ ਸੁਣਨੀ, Kirtan ਕਰਨਾ, Kirtan ਸੁਣਨਾ, ਇਹ ਚੀਜ਼ਾਂ ਗਲੇ 'ਤੇ ਬਹੁਤ ਅਸਰ ਕਰਦੀਆਂ। ਔਰ ਹਰ ਰਾਗੀ ਨੂੰ, ਜੋ ਵੀ ਅੱਜ ਦਾ ਰਾਗੀ Kirtan ਕਰਨਾ, Kirtan ਸੁਣਨਾ ਚਾਹੁੰਦਾ ਜਾਂ Kirtan ਕਰਨਾ ਚਾਹੁੰਦਾ, ਉਹਨੂੰ ਸੁਣਨਾ ਤਾਂ ਬਹੁਤ ਜ਼ਰੂਰੀ ਹੈ।
ਭਾਈ ਗੁਰਦਾਸ ਜੀ ਨੇ ਆਪਣੀ ਰਚਨਾਵਾਂ ਦੇ ਵਿੱਚ ਇਹ ਗੱਲ ਦਾ ਜ਼ਿਕਰ ਕੀਤਾ ਕਿ ਇੱਕ ਗੁਰਸਿੱਖ ਨੂੰ ਸ਼ਬਦ ਸਿਖਾਉਣ ਦਾ ਇੰਨਾ ਜ਼ਿਆਦਾ ਮਹੱਤਵ ਹੈ ਜਿਵੇਂ 100 ਮੰਦਰ ਸੋਨੇ ਦੇ ਉਸਾਰਦੇ ਨੇ।
ਜੀ।
ਜਦੋਂ ਤੁਸੀਂ ਭਾਈ ਕਰਮਿੰਦਰ ਸਿੰਘ ਜੀ ਹੋਰਾਂ ਕੋਲ Kirtan ਸਿੱਖਦੇ ਰਹੇ ਹੋ, ਕੀ ਉਸ ਸਮੇਂ ਉਹ ਕੇਵਲ ਇੱਕ ਸੇਵਾ ਕਰ ਰਹੇ ਸਨ ਕਿ ਜਿਵੇਂ ਅੱਜ ਵੀ ਅਸੀਂ ਦੇਖਦੇ ਹਾਂ ਕਈਆਂ ਨੇ ਤੇ ਮਾਫ ਕਰਿਓ ਵਪਾਰ ਬਣਾਇਆ ਹੋਇਆ ਕਿ ਇੰਨੇ ਪੈਸੇ ਲੈ ਕੇ ਬੱਚੇ ਨੂੰ ਸਿਖਾਉਣਾ ਹੈ?
ਜੀ, ਇਸ ਤਰ੍ਹਾਂ ਮੇਰੇ ਪ੍ਰੋਫੈਸਰ ਸਰਦਾਰ ਕਰਮਿੰਦਰ ਸਿੰਘ ਜੀ ਇੱਕ ਬਹੁਤ ਹੀ ਸਾਊ ਸੁਭਾਅ ਦੇ ਬੰਦੇ ਸੀ ਅਤੇ ਉਹਨਾਂ ਨੇ ਮੈਨੂੰ ਐਵੇਂ ਸਿਖਾਇਆ ਜਿਵੇਂ ਆਪਣੇ ਪੁੱਤ ਨੂੰ ਸਿਖਾਈਦਾ ਨਾ, ਆਪਣੇ ਬੇਟੇ ਨੂੰ।
ਹੂੰ
ਆਪਣੇ ਕੋਲ ਬਿਠਾ ਕੇ ਸ਼ੌਂਕ ਦੇ ਨਾਲ ਸਿਖਾਇਆ। ਪਤਾ ਨਹੀਂ ਉਹਨਾਂ ਦੇ ਮਨ ਦੇ ਵਿੱਚ ਕੀ ਸੀ, ਬਾਕੀਆਂ ਨੂੰ ਵੀ ਸਿਖਾਉਂਦੇ ਸੀ, ਪਰ ਮੇਰੇ 'ਤੇ ਕੁਝ ਐਕਸਟਰਾ ਟਾਈਮ ਲਾ ਕੇ ਨਾ, ਸਭ ਦੇ ਜਾਣ ਤੋਂ ਬਾਅਦ ਇੱਕ ਵੱਖਰਾ ਟਾਈਮ ਲਾਉਣਾ। ਪਹਿਲਾਂ ਤਾਂ ਮੈਨੂੰ ਲਿਖ ਕੇ ਸਿਖਾਉਂਦੇ ਸੀ, ਫਿਰ ਥੋੜ੍ਹਾ ਜਿਹਾ ਜਦ ਚੱਲ ਗਿਆ ਤਾਂ ਮੈਨੂੰ ਉਹਨਾਂ ਨੇ ਜ਼ਬਾਨੀ ਸਿਖਾਉਣਾ ਸ਼ੁਰੂ ਕਰ ਦਿੱਤਾ ਬੋਲ ਕੇ। ਇਹ ਮੇਰੀ ਖੁਸ਼ਕਿਸਮਤੀ।
ਤੇ ਜਿਹੜੇ ਪਾਰਖੂ ਹੁੰਦੇ ਆ ਉਹਨਾਂ ਨੂੰ ਪਤਾ ਲੱਗ ਜਾਂਦਾ ਕਿ ਇਹ ਹੀਰਾ, ਇਹਨੂੰ ਘੜਨਾ ਕਿਵੇਂ ਹੈ, ਇਹਦੀ ਘਾੜਤ ਕਿਵੇਂ ਕਰਨੀ ਹੈ।
ਜੀ
ਇਸ ਕਰਕੇ ਉਸਤਾਦ ਸਾਹਿਬਾਨ ਨੂੰ ਲੱਗ ਗਿਆ ਹੋਵੇਗਾ ਪਤਾ ਕਿ ਕਮਲਜੀਤ ਦੇ ਵਿੱਚ ਕੁਝ ਖਾਸ ਹੈ।
ਜੀ, ਸ਼ਾਇਦ।
ਕਈ ਵਾਰੀ ਨਾ ਇਸ ਤਰ੍ਹਾਂ ਹੁੰਦਾ ਹੈ ਕਿ ਜਿਹੜਾ ਰੋਜ਼ਾਨਾ ਅਸੀਂ ਕਾਰਜ ਕਰ ਰਹੇ ਹਾਂ, ਹੌਲੀ ਹੌਲੀ ਉਹਦੇ ਵਿੱਚੋਂ ਆਨੰਦ ਖਤਮ ਹੋਣਾ ਸ਼ੁਰੂ ਹੋ ਜਾਂਦਾ। ਸਾਨੂੰ ਇੱਕ ਮਹਿਜ਼ ਡਿਊਟੀ ਜਿਹਾ ਲੱਗਦਾ ਕਿ ਤੁਸੀਂ ਇੰਨੀ ਦੇਰ ਤੋਂ ਦਰਬਾਰ ਸਾਹਿਬ Kirtan ਕਰ ਰਹੇ ਹੋ, ਤੇ ਕੀ ਭਾਵ ਹੁੰਦੇ ਆ ਤੁਹਾਡੇ ਉੱਥੇ ਬੈਠ ਕੇ ਜਦੋਂ Kirtan ਕਰ ਰਹੇ ਹੁੰਦੇ ਹੋ? ਕਦੀ ਇਸ ਤਰ੍ਹਾਂ ਤੇ ਨਹੀਂ ਹੁੰਦਾ ਕਿ ਕੇਵਲ ਡਿਊਟੀ ਕਰਨੀ ਹੈ?
ਨਹੀਂ, ਐਵੇਂ ਕਦੀ ਨਹੀਂ ਲੱਗਿਆ।
ਕਿਆ?
ਜਦ ਵੀ Kirtan ਕਰਦੇ ਹਾਂ ਇਵੇਂ ਲੱਗਦਾ ਕਿ ਬੜੀ ਛੇਤੀ ਟਾਈਮ ਬੀਤ ਗਿਆ। 20 ਸਾਲ ਹੋ ਗਏ Kirtan ਕਰਦੇ ਹਾਂ, ਉਹ ਦਿਨ ਪ੍ਰਤੀ ਦਿਨ Kirtan ਦਾ ਆਨੰਦ ਹੋਰ ਵੱਧ ਰਿਹਾ।
ਠੀਕ ਹੈ ਜੀ।
ਕਾਸ਼ ਦੋ ਸ਼ਬਦਾਂ ਦਾ ਹੋਰ ਟਾਈਮ ਮਿਲ ਜਾਂਦਾ, ਕਿਉਂਕਿ ਸੰਗਤ ਨੇ ਸ਼ਬਦ ਕਹੇ ਹੁੰਦੇ ਨੇ, ਕੁਝ ਮੈਸੇਜ ਵੀ ਆਏ ਹੁੰਦੇ ਇੱਕ ਦਿਨ ਪਹਿਲਾਂ, ਅਸੀਂ ਆਹ ਸ਼ਬਦ ਸੁਣਨਾ, ਦੂਜੇ ਨੇ ਉਹ ਸੁਣਨਾ, ਉਹ ਸਾਰੇ ਸ਼ਬਦ ਅਸੀਂ ਪੂਰੇ ਨਹੀਂ ਕਰ ਪਾਉਂਦੇ ਕਈ ਵਾਰੀ।
ਹੂੰ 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 ਤੇ ਕਿਹੜੀਆਂ ਸ਼ਖਸੀਅਤਾਂ ਦਾ ਜ਼ਿਆਦਾ ਪ੍ਰਭਾਵ ਰਿਹਾ ਤੁਹਾਡੇ ਉੱਪਰ ਸੰਗੀਤ ਖੇਤਰ ਦੀਆਂ ਦਾ, ਆਦਰਸ਼ ਮੰਨਦੇ ਹੋ ਜਿਨ੍ਹਾਂ ਨੂੰ ਤੁਸੀਂ?
Kirtan ਵਾਲੇ ਖੇਤਰ ਦੇ ਵਿੱਚ ਤਾਂ ਦਰਬਾਰ ਸਾਹਿਬ ਤੋਂ ਮੇਰੇ ਟਾਈਮ 'ਤੇ ਭਾਈ ਸਾਹਿਬ ਭਾਈ ਗੁਰਮੇਜ ਸਿੰਘ ਜੀ, ਉਸ ਤੋਂ ਬਾਅਦ ਭਾਈ ਸਾਹਿਬ ਭਾਈ ਰਵਿੰਦਰ ਸਿੰਘ ਜੀ, ਅਤੇ ਬਾਹਰ ਪ੍ਰਾਈਵੇਟ ਰਾਗੀ ਜਿਹੜੇ ਵਧੀਆ Kirtan ਕਰਦੇ ਸੀ ਮੇਰੇ ਟਾਈਮ 'ਤੇ, ਜਿਨ੍ਹਾਂ ਦੇ ਵਿੱਚ ਭਾਈ ਸਾਹਿਬ ਭਾਈ ਹਰਜਿੰਦਰ ਸਿੰਘ ਜੀ ਸ਼੍ਰੀਨਗਰ ਵਾਲੇ, ਕਿਉਂਕਿ ਉਸੇ ਟਾਈਮ ਮੈਂ Kirtan ਦੀ ਸਿੱਖਣ ਦੀ ਸ਼ੁਰੂਆਤ ਕੀਤੀ ਸੀ।
ਹੂੰ
ਅੱਜ ਵੀ ਉਹਨਾਂ ਨੂੰ ਹੀ ਸੁਣਨ ਦਾ ਮਜ਼ਾ ਆਉਂਦਾ, ਬੇਸ਼ੱਕ ਹੋਰ ਨਵੇਂ ਰਾਗੀ ਜਥੇ ਵਧੀਆ ਵੀ ਆ ਗਏ ਆ, ਪਰ ਉਹਨਾਂ ਦੀ ਇੱਕ ਛਾਪ ਮਨ ਦੇ ਵਿੱਚ ਇੰਨੀ ਬਣੀ ਆ, ਉਹ ਸੁਣ ਕੇ ਦਿਲ ਕਰਦਾ ਕਿ ਹੋਰ ਸੁਣੀਏ।
ਹੂੰ ਨਵੇਂ ਸਿੱਖਿਆਰਥੀ ਨੌਜਵਾਨ ਜੋ ਇਸ ਖੇਤਰ ਦੇ ਵਿੱਚ ਆ ਰਹੇ, ਤੁਹਾਨੂੰ ਬਹੁਤ ਫੋਲੋ ਕਰਦੇ ਆ, ਮੈਨੂੰ ਇਹ ਵੀ ਪਤਾ ਲੱਗਾ, ਤੇ ਉਹਨਾਂ ਨੂੰ ਕੀ ਸੁਝਾਅ ਦੇਣਾ ਚਾਹੋਗੇ ਤੁਸੀਂ ਉਹ ਜੇ Kirtan ਦੇ ਖੇਤਰ ਵਿੱਚ ਆਉਂਦੇ ਆ?
ਜੀ। Kirtan ਦੇ ਖੇਤਰ ਦੇ ਵਿੱਚ ਸਭ ਤੋਂ ਪਹਿਲਾਂ ਤਾਂ ਮੈਂ ਉਹਨਾਂ ਦੇ ਚਰਨਾਂ ਦੇ ਵਿੱਚ ਬੇਨਤੀ ਕਰਾਂਗਾ ਕਿ ਸਿਖਲਾਈ ਜਿਹੜੀ ਹੈ ਨਾ, ਉਹ ਪ੍ਰੋਪਰ ਜਿਹੜਾ ਕੋਰਸ ਆ ਉਹ ਕਰੋ ਪੂਰਾ। ਮਿਸ਼ਨਰੀ ਕਾਲਜ ਦਾ 3 ਸਾਲ ਦਾ ਕੋਰਸ ਹੁੰਦਾ, ਜੇ ਨਹੀਂ ਉੱਥੋਂ ਕਰਨਾ ਤਾਂ ਕਿਸੇ ਪ੍ਰਾਈਵੇਟ ਅਕੈਡਮੀ ਤੋਂ ਵੀ ਕਰਨਾ, ਪ੍ਰੋਪਰ ਉਹਨੂੰ ਰਾਗਾਂ ਦੇ ਵਿੱਚ ਸਿੱਖ ਕੇ ਉਹਦਾ ਬੇਸ ਵਧੀਆ ਬਣਾ ਕੇ ਅਤੇ ਫਿਰ ਉਹਨੂੰ Kirtan ਨੂੰ ਧਾਰਨ ਕੀਤਾ ਜਾਵੇ ਅਤੇ ਸੰਗਤਾਂ ਨੂੰ ਸੁਣਾਇਆ ਜਾਵੇ।
ਸੋ ਸਾਧ ਸੰਗਤ ਜੀ, Bhai Kamaljeet Singh Ji ਦੇ ਜੀਵਨ ਦੇ ਅਸੀਂ ਉਹਨਾਂ ਪਹਿਲੂਆਂ ਨੂੰ ਆਪ ਜੀ ਦੇ ਨਾਲ ਸਾਂਝਾ ਕੀਤਾ ਹੈ ਜਿਨ੍ਹਾਂ ਦੇ ਬਾਰੇ ਤੁਸੀਂ ਸ਼ਾਇਦ ਜਾਣੂ ਨਹੀਂ। ਸੋ ਸਾਨੂੰ ਆਸ ਹੈ ਕਿ ਤੁਸੀਂ ਵੀ ਇਸ ਗੱਲਬਾਤ ਦਾ ਪੂਰਾ ਆਨੰਦ ਲਿਆ ਹੋਵੇਗਾ ਔਰ ਅਗਲੀ ਦਫਾ ਇਸੇ ਤਰ੍ਹਾਂ ਦੀ ਇੱਕ ਹੋਰ ਨਿੱਘੀ ਤੇ ਪਿਆਰੀ ਸ਼ਖਸੀਅਤ ਨੂੰ ਲੈ ਕੇ ਆਪ ਜੀ ਦੇ ਨਾਲ ਰੂਬਰੂ ਹੋਵਾਂਗੇ। ਉਦੋਂ ਤੱਕ ਦੇ ਲਈ ਸਾਨੂੰ ਦਿਓ ਜੀ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।